ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਦੇ ਮਹਾਨ ਕਵੀ ਹਰਭਜਨ ਸਿੰਘ ਦੀ ਇੱਕ ਛੋਟੀ ਜੀ ਪਰ ਬਹੁਤ ਹੀ ਡੂੰਘੀ ਕਵਿਤਾ ਧੀ ਬਾਰੇ। ਇਹ ਕਵਿਤਾ ਸਾਨੂੰ ਤਾਕਤ ਅਤੇ ਸਹਿਨਸ਼ੀਲਤਾ ਦੀ ਇੱਕ ਅਜਿਹੀ ਕਹਾਣੀ ਦੱਸਦੀ ਹੈ ਜੋ ਸਾਨੂੰ ਸੋਚਣ ਤੇ ਮਜਬੂਰ ਕਰ ਦਿੰਦੀ ਹੈ।
ਤਾਂ ਕਵਿਤਾ ਦੀ ਸ਼ੁਰੂਆਤ ਹੁੰਦੀ ਹੈ ਇਹਨਾਂ ਬਹੁਤ ਹੀ ਸ਼ਕਤੀਸ਼ਾਲੀ ਸਤਰਾਂ ਨਾਲ। ਇਸ ਤੋਂ ਪਹਿਲਾਂ ਕਿ ਆਪਾਂ ਇਸ ਦੇ ਅਰਥਾਂ ਵਿੱਚ ਜਾਈਏ, ਜ਼ਰਾ ਇਹਨਾਂ ਸ਼ਬਦਾਂ ਤੇ ਗੌਰ ਕਰਨਾ। ਧਰਤੀ ਦੇ ਹੇਠਾਂ ਕਵੀ ਤਿੰਨ ਚੀਜ਼ਾਂ ਦਾ ਜ਼ਿਕਰ ਕਰ ਰਿਹਾ ਹੈ।
ਕਵਿਤਾ ਦੀ ਸ਼ੁਰੂਆਤ ਵਿੱਚ ਹੀ ਇੱਕ ਬਹੁਤ ਵੱਡੀ, ਇੱਕ ਬ੍ਰਹਿਮੰਡੀ ਤਸਵੀਰ ਸਾਡੇ ਸਾਹਮਣੇ ਰੱਖੀ ਗਈ ਹੈ। ਗੱਲ ਹੋ ਰਹੀ ਹੈ ਉਹਨਾਂ ਤਾਕਤਾਂ ਦੀ ਜਿਨ੍ਹਾਂ ਨੇ ਇਸ ਪੂਰੀ ਦੁਨੀਆ ਨੂੰ ਸੰਭਾਲਿਆ ਹੋਇਆ ਹੈ।
ਤਾਂ ਫਿਰ ਇਹ ਧੌਲ ਤੇ ਧਰਮ ਕੀ ਨੇ? ਵੇਖੋ, ਮਿਥਿਹਾਸ ਦੇ ਹਿਸਾਬ ਨਾਲ ਇਹ ਕੋਈ ਛੋਟੀਆਂ-ਮੋਟੀਆਂ ਤਾਕਤਾਂ ਨਹੀਂ। ਧੌਲ ਉਹ ਮਹਾਨ ਬੁਲਦ ਤੇ ਧਰਮ ਉਹ ਬ੍ਰਹਮ ਕਾਨੂੰਨ, ਜਿਨ੍ਹਾਂ ਬਾਰੇ ਮੰਨਿਆ ਜਾਂਦਾ ਸੀ ਕਿ ਪੂਰੀ ਧਰਤੀ ਦਾ ਭਾਰ ਇਹਨਾਂ ਦੇ ਮੋਢਿਆਂ ਤੇ ਹੈ।
ਪਰ ਇੱਥੇ ਕਹਾਣੀ 'ਚ ਇੱਕ ਮੋੜ ਆਉਂਦਾ ਹੈ। ਕਵੀ ਕਹਿੰਦਾ ਹੈ ਕਿ ਜਿਸ ਦੁਨੀਆ ਨੂੰ ਇਹ ਮਹਾਨ ਤਾਕਤਾਂ ਚੁੱਕੀ ਬੈਠੀਆਂ ਨੇ, ਉਹ ਕੋਈ ਬਹੁਤ ਸ਼ਾਨਦਾਰ ਜਗ੍ਹਾ ਨਹੀਂ ਹੈ, ਸਗੋਂ ਇਹ ਤਾਂ ਇੱਕ ਬੋਝ ਹੈ, ਦੁੱਖਾਂ ਨਾਲ ਭਰੀ ਹੋਈ ਹੈ ਤੇ ਬਦਸੂਰਤ ਹੈ।
ਅਤੇ ਫਿਰ ਇਹਨਾਂ ਦੋ ਮਹਾਨ ਤਾਕਤਾਂ ਦੇ ਨਾਲ ਹੀ ਕਵੀ ਇੱਕ ਤੀਸਰੀ ਹਸਤੀ ਨੂੰ ਸਾਡੇ ਸਾਹਮਣੇ ਲਿਆਉਂਦਾ ਹੈ, ਧੀ। ਤੇ ਉਸ ਨੂੰ ਕਿਵੇਂ ਪੇਸ਼ ਕੀਤਾ ਗਿਆ ਹੈ? ਇੱਕ ਅਜਿਹੀ ਸ਼ਖਸੀਅਤ ਵਜੋਂ ਜੋ ਚੁੱਪਚਾਪ ਸਭ ਕੁਝ ਸਹਿੰਦੀ ਹੈ, ਬਿਨਾਂ ਕੋਈ ਸ਼ਿਕਵਾ ਕੀਤੇ, ਬਿਨਾਂ ਇੱਕ ਵੀ ਸ਼ਬਦ ਬੋਲੇ।
ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਹੁਣ ਆਉਂਦਾ ਹੈ ਕਵਿਤਾ ਦਾ ਪਹਿਲਾ ਵੱਡਾ ਮੋੜ, ਜਿੱਥੇ ਇਹ ਮਿਥਿਹਾਸਿਕ ਨੀਹਾਂ, ਇਹ ਵੱਡੀਆਂ-ਵੱਡੀਆਂ ਤਾਕਤਾਂ ਟੁੱਟਣੀਆਂ ਸ਼ੁਰੂ ਹੁੰਦੀਆਂ ਹਨ।
ਤਾਂ ਹੁੰਦਾ ਕੀ ਹੈ, ਇਹ ਜਿਹੜੇ ਵੱਡੇ ਵੱਡੇ ਬ੍ਰਹਮੰਡੀ ਥੰਮ ਸਨ ਨਾ, ਉਹ ਇੱਕ ਇੱਕ ਕਰਕੇ ਜਵਾਬ ਦੇ ਜਾਂਦੇ ਨੇ। ਧੌਲ, ਜਿਹੜਾ ਤਾਕਤ ਦਾ ਪ੍ਰਤੀਕ ਸੀ, ਉਹ ਥੱਕ ਜਾਂਦਾ ਹੈ ਤੇ ਧਰਮ, ਜਿਹੜਾ ਨਿਆਂ ਦਾ ਪ੍ਰਤੀਕ ਸੀ, ਉਹ ਹਾਰ ਮੰਨ ਲੈਂਦਾ ਹੈ। ਸਭ ਤੋਂ ਵੱਡੀ ਗੱਲ, ਉਹਨਾਂ ਕੋਲ ਥੱਕਣ ਦਾ, ਹਾਰ ਮੰਨਣ ਦਾ ਤੇ ਉੱਡ ਜਾਣ ਦਾ ਇੱਕ ਵਿਕਲਪ ਸੀ।
ਜਦੋਂ ਇਹ ਵੱਡੀਆਂ-ਵੱਡੀਆਂ ਤਾਕਤਾਂ ਹਾਰ ਮੰਨ ਗਈਆਂ, ਤਾਂ ਹੁਣ ਸਾਰਾ ਧਿਆਨ ਉਸ ਇੱਕ ਤੇ ਆ ਜਾਂਦਾ ਹੈ ਜੋ ਅਜੇ ਵੀ ਆਪਣੀ ਥਾਂ ਤੇ ਖੜੀ ਹੈ।
ਸੋਚ ਕੇ ਵੇਖੋ, ਤੋਲ ਚਲਾ ਗਿਆ, ਧਰਮ ਉੱਡ ਗਿਆ, ਪਰ ਧੀ, ਧੀ ਉੱਥੇ ਦੀ ਉੱਥੇ ਹੀ ਹੈ। ਇਹੀ ਉਹ ਪਲ ਹੈ ਜਿਹੜਾ ਪੂਰੀ ਕਵਿਤਾ ਦਾ ਰੁਖ ਹੀ ਬਦਲ ਦਿੰਦਾ ਹੈ।
ਅਤੇ ਇਹੀ ਚੀ ਇਹੀ ਤਾਂ ਇਸ ਕਵਿਤਾ ਦਾ ਸਭ ਤੋਂ ਵੱਡਾ ਨੁਕਤਾ ਹੈ। ਦੇਵਤਿਆਂ ਕੋਲ ਤਾਂ ਚੋਣ ਸੀ, ਪਰ ਧੀ ਕੋਲ? ਕਵੀ ਕਹਿੰਦਾ ਹੈ ਕਿ ਧੀਆਂ ਨੂੰ ਤਾਂ ਜਿਵੇਂ ਥੱਕਣ ਦੀ ਜਾਂ ਹਾਰ ਕੇ ਉੱਡ ਜਾਣ ਦੀ ਕਲਾ ਆਉਂਦੀ ਹੀ ਨਹੀਂ। ਉਹਨਾਂ ਦੀ ਸਹਿਣਸ਼ੀਲਤਾ ਕੋਈ ਚੋਣ ਨਹੀਂ, ਸਗੋਂ ਉਹਨਾਂ ਦੇ ਸੁਭਾਅ ਦਾ ਹੀ ਹਿੱਸਾ ਹੈ।
ਇਸ ਤੋਂ ਬਾਅਦ ਕਵਿਤਾ ਸਾਨੂੰ ਇੱਕ ਬਹੁਤ ਹੀ ਡੂੰਘੇ ਫਰਕ ਬਾਰੇ ਸੋਚਣ ਲਈ ਮਜਬੂਰ ਕਰਦੀ ਹੈ। ਦੁੱਖ ਦਾ ਸਾਹਮਣਾ ਕਰਨ ਦੇ ਦੋ ਤਰੀਕੇ ਹੁੰਦੇ ਨੇ, ਇੱਕ ਹੈ ਲੜਨਾ ਤੇ ਦੂਜਾ ਹੈ ਉਸ ਨੂੰ ਚੁੱਕਣਾ।
ਤਾਂ ਵੇਖੋ, ਇੱਕ ਪਾਸੇ ਹੈ ਦੇਵੀ, ਜਿਸ ਨੂੰ ਬਣਾਇਆ ਹੀ ਇਸ ਲਈ ਗਿਆ ਸੀ ਕਿ ਉਹ ਹਜ਼ਾਰ ਬਾਹਾਂ ਵਾਲੇ ਦੁੱਖ ਨਾਲ ਲੜੇ, ਪਰ ਦੂਜੇ ਪਾਸੇ ਇੱਕ ਆਮ ਜਿਹੀ ਇਨਸਾਨ ਧੀ, ਉਹ ਦੁੱਖ ਨਾਲ ਲੜਦੀ ਨਹੀਂ, ਉਹ ਉਸ ਨੂੰ ਚੁੱਕਦੀ ਹੈ। ਇਹ ਤਾਕਤ ਦੇ ਦੋ ਬਿਲਕੁਲ ਵੱਖਰੇ ਰੂਪ ਨੇ।
ਇਸ ਦਾ ਮਤਲਬ ਸਮਝਦੇ ਹੋ? ਦੇਵੀ ਦੀ ਤਾਕਤ ਬਾਹਰ ਮੁਖੀ ਹੈ, ਇੱਕ ਵੱਡੀ ਜੰਗ ਵਾਂਗ, ਪਰ ਧੀ ਦੀ ਤਾਕਤ ਉਹ ਅੰਦਰੂਨੀ ਹੈ, ਸਹਿਣਸ਼ੀਲਤਾ ਵਾਲੀ। ਇੱਕ ਪਾਸੇ ਇੱਕ ਮਹਾਕਾਵ ਯੁੱਧ ਹੈ ਤੇ ਦੂਜੇ ਪਾਸੇ ਇੱਕ ਚੁੱਪਚਾਪ ਲਗਾਤਾਰ ਉਸ ਬੋਝ ਨੂੰ ਆਪਣੇ ਮੋਢਿਆਂ ਤੇ ਚੁੱਕੀ ਰੱਖਣ ਦਾ ਕੰਮ। ਇਹ ਜਿੱਤ ਹਾਰ ਦੀ ਗੱਲ ਨਹੀਂ, ਇਹ ਤਾਂ ਬਸ ਚੱਲਦੇ ਰਹਿਣ ਦੀ ਗੱਲ ਹੈ।
ਅਤੇ ਹੁਣ ਆਪਾਂ ਪਹੁੰਚਦੇ ਹਾਂ ਕਵਿਤਾ ਦੇ ਅੰਤ ਤੇ, ਜਿੱਥੇ ਕਵੀ ਦੁਨੀਆ ਦੀ ਨੀਂਹ ਦੀ ਪੂਰੀ ਪਰਿਭਾਸ਼ਾ ਹੀ ਬਦਲ ਦਿੰਦਾ ਹੈ। ਇਹਨਾਂ ਆਖਰੀ ਸਤਰਾਂ ਤੇ ਬਹੁਤ ਧਿਆਨ ਦੇਣਾ ਹੈ। ਕਵੀ ਕਹਿੰਦਾ ਹੈ ਧੌਲ ਸੀ, ਧਰਮ ਸੀ, ਯਾਨੀ ਪਾਸਟ ਟੈਂਸ, ਭੂਤਕਾਲ। ਪਰ ਫਿਰ ਕਹਿੰਦਾ ਹੈ ਹੁਣ ਮੇਰੀ ਧੀ ਹੈ, ਹੈ, ਪ੍ਰੈਜ਼ੈਂਟ ਟੈਂਸ। ਇੱਕ ਛੋਟੇ ਜਿਹੇ ਸ਼ਬਦ ਨੇ ਸਾਰੀ ਕਹਾਣੀ ਦਾ ਮਤਲਬ ਹੀ ਪਲਟ ਕੇ ਰੱਖ ਦਿੱਤਾ।
ਤਾਂ ਇਸ ਦਾ ਮਤਲਬ ਕੀ ਨਿਕਲਿਆ? ਮਤਲਬ ਸਾਫ਼ ਹੈ, ਉਹ ਪੁਰਾਣੇ ਮਿਥਿਹਾਸਿਕ ਥੰਮ੍ਹ ਉਹ ਹੁਣ ਨਹੀਂ ਰਹੇ। ਕਵੀ ਦੇ ਹਿਸਾਬ ਨਾਲ ਦੁਨੀਆ ਦੀ ਅਸਲੀ ਨੀਂਹ ਹੁਣ ਮਿਥਿਹਾਸ ਜਾਂ ਕਿਸੇ ਬ੍ਰਹਮ ਕਾਨੂੰਨ ਤੇ ਨਹੀਂ, ਸਗੋਂ ਧੀ ਦੀ ਉਸ ਚੁੱਪਚਾਪ ਸਹਿਣਸ਼ੀਲ ਤਾਕਤ ਤੇ ਟਿਕੀ ਹੋਈ ਹੈ।
ਸੋ ਆਪਾਂ ਇਸ ਵਿਸ਼ਲੇਸ਼ਣ ਨੂੰ ਇੱਕ ਸਵਾਲ ਨਾਲ ਖਤਮ ਕਰਦੇ ਹਾਂ। ਇਸ ਗੱਲ ਦੇ ਕੀ ਮਾਇਨੇ ਨੇ ਕਿ ਇਸ ਦੁਨੀਆ ਦਾ ਭਾਰ ਕਿਸੇ ਦੇਵਤੇ ਜਾਂ ਮਹਾਨ ਕਥਾ ਤੇ ਨਹੀਂ, ਸਗੋਂ ਇੱਕ ਆਮ ਇਨਸਾਨ ਦੀ ਚੁੱਪਚਾਪ ਸਹਿਣਸ਼ੀਲਤਾ ਤੇ ਟਿਕਿਆ ਹੋਇਆ ਹੈ? ਇਹ ਇੱਕ ਅਜਿਹਾ ਸਵਾਲ ਹੈ ਜਿਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ।